ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਆਪਾਂ ਸ਼ਾਮ ਦਾ ਟਾਈਮ ਆ ਤੇ ਪਸ਼ੂਆਂ ਦਾ ਕੰਮ ਕਰਦੇ ਸੀਗੇ, ਪੱਠੇ ਪਾਉਣ ਲੱਗੇ ਆ। ਇੱਥੇ ਮੈਂ ਤੂੜੀ ਪਾਉਂਦੀ ਪਈ ਸੀਗੀ ਤੇ ਬਾਹਰ ਬੱਦਲਵਾਈ ਵੀ ਹੋਈ ਆ। ਮੀਂਹ ਆਉਂਦਾ ਨਹੀਂਗਾ, ਬੱਦਲਵਾਈ ਰੋਜ਼ ਹੀ ਹੋ ਜਾਂਦੀ ਆ, ਮੀਂਹ ਨਹੀਂ ਆਉਂਦਾ ਹੈਗਾ। ਆਸੇ-ਪਾਸੇ ਮੀਂਹ ਪੈ ਜਾਂਦਾ, ਗਰਮੀ ਬਹੁਤ ਹੋਈ ਪਈ ਆ। ਧਾਰਾਂ ਆਪਾਂ ਕੱਢ ਲਈਆਂ ਸੀ, ਪਾਣੀ ਵੀ ਪਸ਼ੂਆਂ ਨੂੰ ਡਾਹ ਦਿੱਤਾ ਸੀਗਾ ਤੇ ਉਦੋਂ ਬਾਅਦ ਚ ਆਪਾਂ ਪੱਠੇ ਪਾਉਣ ਲੱਗ ਪਏ ਸੀ। ਅੱਧਾ ਅੱਧਾ ਟੋਕਰਾ ਤੂੜੀ ਦਾ ਪਾ ਕੇ ਫਿਰ ਇੱਕ ਇੱਕ ਟੋਕਰਾ ਆਪਾਂ ਹਰੇ ਦਾ ਵਿੱਚ ਪਾ ਦੇਣਾ ਆ, ਰਲਾ ਦੇਣਾ ਇਹਨਾਂ ਨੂੰ। ਆ ਵੱਛੀ ਵੀ ਆਪਣੀ ਮਹੀਨੇ ਦੀ, ਇੱਕ ਮਹੀਨੇ ਦੀ ਦਸਾਂ ਦਿਨਾਂ ਦੀ ਹੋ ਗਈ ਆ। ਇਹਦੀ ਵੀ ਹੁਣ ਫੀਡ ਲੈ ਕੇ ਆਂਦੀ ਆ। ਆ ਕੱਟੀ ਦੀ ਵੀ ਆਪਾਂ ਫੀਡ ਲਿਆਉਣੀ ਆ, ਇਹਦੀ ਉਦਣ ਮਿਲੀ ਨੀ ਗੀ ਤੇ ਕਹਿੰਦੇ ਖਤਮ ਹੋਈ ਆ, ਜਿੱਦਣ ਲਿਆਉਣਗੇ ਫਿਰ ਆਪਾਂ ਉਦਣ ਇਹਦੀ ਵੀ ਫੀਡ ਲਿਆਵਾਂਗੇ। ਇਹ ਵੀ ਕੱਟੀ ਆਪਣੀ ਗਿਆਰਾਂ ਮਹੀਨਿਆਂ ਦੀ ਹੋ ਗਈ ਆ। ਗਰਮੀ ਬਹੁਤ ਜ਼ਿਆਦਾ ਆ, ਇੰਨੀ ਗਰਮੀ ਆ ਨਾ, ਇੰਨਾ ਪਸੀਨਾ ਆਉਂਦਾ ਜਿੱਦਾਂ ਪਾਣੀ ਬਾਲਟੀਆਂ ਭਰ ਕੇ ਉੱਪਰ ਡੋਲਿਆ ਹੁੰਦਾ ਆ, ਇੰਨੀ ਗਰਮੀ ਆ। ਰੱਬ ਮੀਂਹ ਵੀ ਨਹੀਂ ਪਾਉਂਦਾ, ਆਸੇ ਪਾਸੇ ਸਾਰੇ ਮੀਂਹ ਪੈ ਜਾਂਦਾ, ਸਾਡੇ ਮੀਂਹ ਨਹੀਂ ਆਉਂਦਾ, ਬੱਦਲ ਹੋ ਜਾਂਦਾ ਰੋਜ਼ ਹੀ।
ਪੱਠੇ ਆਪਾਂ ਪਾ ਲਏ ਆ, ਹੁਣ ਆਪਾਂ ਲੱਗ ਪਏ ਗੋਹਾ ਕੂੜਾ ਚੱਕਣ। ਗੋਹਾ ਆਪਾਂ ਗੋਬਰ ਗੈਸ 'ਚ ਪਾਵਾਂਗੇ, ਕੂੜਾ ਢੇਰ ਤੇ ਸੁੱਟ ਆਵਾਂਗੇ। ਪਸ਼ੂ ਵੀ ਆਪਣੀ ਪੂਰੀ ਕੇਅਰ ਭਾਲਦੇ ਆ। ਪੂਰੀ ਕੇਅਰ ਕਰਾਂਗੇ ਪਸ਼ੂਆਂ ਦੀ ਤੇ ਪਸ਼ੂ ਆਪਾਂ ਨੂੰ ਦੁੱਧ ਵਧੀਆ ਦੇਣਗੇ। ਗੋਹਾ ਕੂੜਾ ਚੱਕਣਾ ਵੀ ਕੋਈ ਸੰਗ ਸ਼ਰਮ ਨਹੀਂ ਇਹਦੇ ਵਿੱਚ ਕੋਈ। ਕੰਮ ਆਪਣਾ ਘਰ ਦਾ ਕੰਮ ਆ ਇਹ। ਕੰਮ ਬੰਦੇ ਦਾ ਕਰਮ ਹੁੰਦਾ ਆ। ਕੰਮ ਕਰਨ ਨਾਲ ਸਿਹਤ ਵੀ ਵਧੀਆ ਰਹਿੰਦੀ ਆ, ਤੰਦਰੁਸਤ ਰਹਿੰਦੀ ਆ। ਤੇ ਮਨ ਵੀ, ਮਨ ਦੇ ਵਿੱਚ ਕੋਈ ਗੱਲਾਂ ਨਹੀਂ ਫਾਲਤੂ ਆਉਂਦੀਆਂ ਹੈਗੀਆਂ। ਕਹਿੰਦੇ ਹੁੰਦੇ ਮਨ ਵਿਹਲਾ ਮਨ ਵੀ ਸ਼ੈਤਾਨ ਦਾ ਘਰ ਹੁੰਦਾ ਆ। ਤੇ ਆਪਾਂ ਆਪਣੇ ਆਪ ਨੂੰ ਕੰਮ ਦੇ ਵਿੱਚ ਬਿਜੀ ਰੱਖਾਂਗੇ ਤੇ ਦਿਮਾਗ ਦੇ ਵਿੱਚ ਕੋਈ ਗੱਲਾਂ ਨਹੀਂ ਆਉਂਦੀਆਂ ਹੈਗੀਆਂ, ਕੋਈ ਟੈਨਸ਼ਨ ਨਹੀਂ ਆਉਂਦੀ ਹੈਗੀ। ਨਹੀਂ ਤੇ ਵਿਹਲਾ ਬੰਦਾ ਬੈਠਾ ਕਈ ਕੁਛ ਸੋਚਦਾ ਰਹਿੰਦਾ ਆ। ਇਹ ਆਪਣੀ ਨੂਰੀ ਆ ਤੇ ਉਹ ਸੂਰਜ ਆ। ਸੂਰਜ ਵੀ ਢਾਈ ਮਹੀਨਿਆਂ ਦਾ ਹੋ ਗਿਆ ਆ। ਤੇ ਮੈਂ ਆਪਣਾ ਘਰ ਦਾ ਕੰਮ ਮੈਂ ਆਪ ਇਕੱਲੀ ਕਰਦੀ ਆ, ਕੋਈ ਹੈਲਪਰ ਨਹੀਂ ਰੱਖੀ ਹੋਏਗੀ। ਬੱਚੇ ਵੀ ਹੁਣ ਵੱਡੇ ਹੋਏ ਆ, ਬੱਚੇ ਮੇਰੇ ਨਾਲ ਹੈਲਪ ਕਰਵਾ ਦਿੰਦੇ ਆ ਕੰਮ ਦੇ ਵਿੱਚ। ਪਸ਼ੂਆਂ ਦੇ ਕੰਮ ਵਿੱਚ ਮੇਰਾ ਬੇਟਾ ਹੈਲਪ ਕਰਵਾ ਦਿੰਦਾ ਆ, ਘਰ ਦੇ ਕੰਮਾਂ ਵਿੱਚ ਬੇਟੀਆਂ ਹੈਲਪ ਕਰਵਾ ਦਿੰਦੀਆਂ ਆ। ਬੱਚਿਆਂ ਨੂੰ ਵੀ ਕੰਮ ਸਿਖਾਉਣਾ ਚਾਹੀਦਾ ਤਾਂ ਕਿ ਅੱਗੇ ਜਾ ਕੇ ਉਹਨਾਂ ਨੂੰ ਸੌਖਾ ਹੋਵੇ, ਆਪਣਾ ਕੰਮ ਕਰ ਸਕਣ।
ਆਈ ਆ ਪਹਿਲਾਂ ਇਹੀ ਕੰਮ ਕੀਤਾ।
ਇੱਥੇ ਆਪਾਂ ਹੁਣ ਤੂੜੀ ਛਾਨਣ ਲੱਗੇ ਸੀਗੇ ਤੇ ਇੱਥੇ ਆ ਕਮਰੇ ਵਿੱਚ ਆਪਾਂ ਤੂੜੀ ਪਾਈ ਹੋਈ ਆ। ਇੱਥੋਂ ਆਪਾਂ ਹੁਣ ਤੂੜੀ ਕੱਢਾਂਗੇ। ਆਪਾਂ ਤੂੜੀ ਛਾਣ ਕੇ ਪਾਈ ਦੀ ਆ, ਮਿੱਟੀ ਬਹੁਤ ਆ ਤੂੜੀ ਦੇ ਵਿੱਚ ਤੇ ਉਹਦਾ ਕਰਕੇ ਛਾਣ ਕੇ ਪਾਈ ਦੀ ਆ ਤੂੜੀ। ਛਾਣ ਕੇ ਪਾਉਣ ਨਾਲ ਪਸ਼ੂ ਸ ਤੂੜੀ ਖਾ ਲੈਂਦਾ ਆ, ਸਹੀ ਹਾਜ਼ਮ ਹੋ ਜਾਂਦੀ ਆ ਉਹਨਾਂ ਨੂੰ ਤੇ ਪਸ਼ੂ ਬਿਮਾਰ ਨਹੀਂ ਹੁੰਦਾ ਹੈਗਾ।
ਤੂੜੀ ਛਾਣਨ ਵਾਲਾ ਛਾਣਨਾ ਇੱਧਰ ਰੱਖਿਆ ਹੋਇਆ ਆ ਤੇ ਇੱਥੇ ਆਪਾਂ ਤੂੜੀ ਛਾਣਾਂਗੇ ਹੁਣ। ਆ ਜਮੀ ਸੁਕਾ ਕੇ ਰੱਖੀ ਹੋਈ ਆ ਘੋੜੀ ਵਾਸਤੇ, ਘੋੜੀ ਨੂੰ ਪਾਈ ਦੀ ਆ। ਇਹ ਵੀ ਹੁਣ ਥੋੜ੍ਹੀ ਰਹਿ ਗਈ, ਮੁੱਕ ਚੱਲੀ ਆ। ਉੱਦਾਂ ਮੂੰਗੀ ਦਾ ਭੌਂ ਵੀ ਬਣਵਾ ਕੇ ਰੱਖਿਆ ਹੋਇਆ, ਉਹ ਵੀ ਇੱਕ ਟਾਈਮ ਉਹ ਪਾਈਦਾ, ਇੱਕ ਟਾਈਮ ਇਹ ਪਾਈ ਦੀ ਜਮੀ। ਤੇ ਤੂੜੀ ਵੀ ਮੂੰਹ ਸਿਰ ਲਪੇਟ ਕੇ ਐਨ ਫੇਰ ਛਾਨਣੀ ਪੈਂਦੀ ਆ, ਮਿੱਟੀ ਘੱਟਾ ਬਹੁਤ ਉੱਡਦਾ, ਨਹੀਂ ਤੇ ਚੜ੍ਹਦਾ, ਫਿਰ ਛਿੱਕਾਂ ਆਉਣ ਲੱਗ ਪੈਂਦੀਆਂ ਆ। ਮਿੱਟੀ ਬਹੁਤ ਆ ਤੂੜੀ ਦੇ ਵਿੱਚ। ਆਪਾਂ ਸਾਰਾ ਪਸ਼ੂਆਂ ਦਾ ਕੰਮ ਨਿਬੇੜ ਕੇ ਫੇਰ ਜਾ ਕੇ ਅੰਦਰ ਕੰਮ ਘਰ ਦਾ ਕਰਨਾ ਹੁੰਦਾ, ਰੋਟੀ ਬਣਾਉਣੀ ਹੁੰਦੀ ਆ। ਪਹਿਲਾਂ ਸਾਰਾ ਪਸ਼ੂਆਂ ਦਾ ਕੰਮ ਨਿਬੇੜ ਜਾਈਦਾ ਆ। ਚਾਰ ਵਜੇ ਮੈਂ ਪਸ਼ੂਆਂ ਵੱਲ ਆਉਂਦੀ ਹੁੰਦੀ ਸ਼ਾਮ ਨੂੰ। ਸਾਰਾ ਕੰਮ ਨਿਬੇੜ ਕੇ ਇੱਕ ਵਾਰੀ ਫੇਰ ਜਾ ਕੇ ਅੰਦਰਲਾ ਕੰਮ ਕਰਨਾ, ਦੁੱਧ ਸਾਂਭਣਾ, ਰੋਟੀ ਬਣਾਉਣੀ। ਤੂੜੀ ਛਾਨਣ ਤੋਂ ਬਾਅਦ ਆਪਾਂ ਪੱਠੇ ਕੁਤਰਨੇ ਆ। ਪੱਠੇ ਆਪਾਂ ਸ਼ਾਮ ਨੂੰ ਕੁਤਰ ਕੇ ਰੱਖ ਲਈਦੇ ਆ ਸਵੇਰ ਨੂੰ, ਤੇ ਫਿਰ ਸਵੇਰ ਨੂੰ ਚੱਕ ਕੇ ਆਪਾਂ ਪਸ਼ੂਆਂ ਨੂੰ ਪਾ ਦਈਏ ਪਾ ਦਈਦੇ ਆ। ਤੇ ਸਵੇਰ ਨੂੰ ਵੀ ਚਾਰ ਵਜੇ ਪਸ਼ੂਆਂ ਵੱਲ ਆਉਂਦੀ ਆ। ਆਣ ਕੇ ਪਹਿਲਾਂ ਗੋਹਾ ਗੂਹਾ ਇਕੱਠਾ ਕਰਨਾ ਹੁੰਦਾ ਸਾਰਾ ਹੀ, ਫਿਰ ਧਾਰਾਂ ਕੱਢਣੀਆਂ। ਧਾਰਾਂ ਕੱਢਣ ਤੋਂ ਬਾਅਦ ਫੀਡ ਪਾਉਣੀ ਆ ਆਪਾਂ ਪਸ਼ੂਆਂ ਨੂੰ। ਸਵੇਰ ਨੂੰ ਧਾਰਾਂ ਕੱਢਣ ਤੋਂ ਬਾਅਦ ਫੀਡ ਪਾਈ ਦੀ ਆ ਤੇ ਸ਼ਾਮ ਨੂੰ ਤਿੰਨ ਕੁ ਵਜੇ ਪਾਈ ਦੀ ਧਾਰ ਕੱਢਣ ਤੋਂ ਪਹਿਲਾਂ। ਆਪਾਂ ਅੱਜ ਦੇ ਵਲੌਗ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵਲੌਗ ਦੇ ਨਾਲ, ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।